ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਆ। ਤੇ ਆਪਾਂ ਕੱਟਣ ਲੱਗੇ ਆ ਆਲੂ, ਲਸਣ, ਪਿਆਜ਼, ਅਦਰਕ ਵਗੈਰਾ ਵਗੈਰਾ, ਕਿਉਂਕਿ ਆਪਾਂ ਨੇ ਅੱਜ ਜਿਹੜੀ ਹੈਗੀ ਆ ਸਬਜ਼ੀ ਬਣਾਉਣੀ ਆ ਆਲੂ ਪਕੌੜਿਆਂ ਦੀ। ਕਾਫੀ ਦਿਨ ਹੋ ਗਏ ਬਣਾਈ ਨੂੰ। ਪਾਣੀ ਮੈਂ ਤਾਂ ਲਿਆ ਕਿਉਂਕਿ ਮੈਂ ਨਾ ਲਸਣ, ਅਦਰਕ ਤੇ ਪਿਆਜ਼ ਆ ਜਿਹੜਾ ਛਿੱਲ ਕੇ, ਫਿਰ ਧੋ ਕੇ ਤੇ ਫਿਰ ਕੱਟਦੀ ਹੁੰਨੀ ਆ। ਇਹਦੇ ਨਾਲ ਜਿਹੜਾ ਹੈਗਾ ਆ, ਜਦੋਂ ਆਪਾਂ ਤੇਲ 'ਚ ਤੜਕੇ 'ਚ ਪਾਉਣ, ਤੇਲ ਵਿੱਚ ਪਾਉਣੇ ਆ ਗਰਮ ਕਰਕੇ ਤੇਲ, ਘਿਓ ਜੋ ਵੀ ਤੁਸੀਂ ਵਰਤਦੇ, ਤੇ ਫਿਰ ਉਹ ਜਿਹੜੇ ਛਿੱਟੇ ਜੇ ਪੈਂਦੇ ਆ ਨਾ, ਉਹ ਨਹੀਂ ਪੈਂਦੇ ਹੈਗੇ ਜੇ ਆਪਾਂ ਮਤਲਬ ਕੱਟਣ ਤੋਂ ਪਹਿਲਾਂ ਧੋ ਲਈਏ, ਛਿੱਲ ਕੇ ਤੇ ਫਿਰ ਧੋ ਲਵੇ, ਵਧੀਆ ਰਹਿੰਦਾ ਆ। ਟਾਈਮ ਆ ਜਿਹੜਾ ਛੇ ਵੱਜਣ ਵਾਲੇ ਆ, ਛੇ ਵੱਜਣ ਚ ਪੰਜ ਮਿੰਟ ਰਹਿ ਗਏ ਆ ਤੇ ਬੱਚੇ ਟਿਊਸ਼ਨ ਤੋਂ ਹਲੇ ਨਹੀਂ ਆਏ ਹੈਗੇ। ਦੇਖੋ ਜੀ, ਆਪਾਂ ਤਾਂ ਹੈਗੇ ਦੇਸੀ ਜੀ ਤੇ ਦੇਸੀ ਜੀ ਜ਼ਿੰਦਗੀ ਆਪਾਂ ਜਿਉਂਦੇ ਆ, ਨਾਰਮਲ ਜਿੱਦਾਂ ਪਿੰਡਾਂ ਵਿੱਚ ਰਿਹਾ ਜਾਂਦਾ। ਵੈਸੇ ਪਿੰਡਾਂ ਵਾਲੇ ਵੀ ਅੱਜ ਕੱਲ ਹਾਈ ਫਾਈ ਜ਼ਿੰਦਗੀ ਜਿਉਣ ਲੱਗ ਗਏ ਆ, ਪਰ ਅਸੀਂ ਜਿਹੜੀ ਹੈਗੀ ਆ ਦੇਸੀ ਉਹ ਜ਼ਿੰਦਗੀ ਜਿਉਂਦੇ ਆ ਹਲੇ ਵੀ। ਬਾਕੀ ਤਰੀਕਾ ਅਲੱਗ ਹੋ ਸਕਦਾ ਹਨਾ, ਸਭ ਦਾ ਹੀ ਅਲੱਗ-ਅਲੱਗ ਤਰੀਕਾ ਹੁੰਦਾ ਵਾ ਤੇ ਸਾਡਾ ਥੋੜਾ ਜਿਹਾ ਅਲੱਗ ਤਰੀਕਾ ਆ। ਸਭ ਦਾ ਆਪਣਾ ਆਪਣਾ ਲਾਈਫ ਸਟਾਈਲ ਆ ਜਿਹੜਾ ਹੁੰਦਾ ਆ। ਬੱਚੇ ਨਹੀਂ ਹਲੇ ਟਿਊਸ਼ਨ ਤੋਂ ਆਏ, ਮੈਂ ਉਹਨਾਂ ਦੀ ਵੇਟ ਕਰਦੀ ਸੀਗੀ, ਮੈਂ ਕਿਹਾ ਚਲੋ ਆ ਜਾਣਗੇ, ਪਰ ਹਲੇ ਆਏ ਨਹੀਂ ਹੈਗੇ। ਉਹ ਕਈ ਵਾਰ ਨਾ ਖੇਡਣ ਲਾ ਲੈਂਦੀ ਹੈ ਬੱਚਿਆਂ ਨੂੰ। ਤੇ ਆਪਾਂ ਕੱਟਣ ਲੱਗੇ ਹੋਏ ਆ ਪਿਆਜ਼, ਲਸਣ। ਦੱਸਿਆ ਹੀ ਹੈ ਮੈਂ ਤੁਹਾਨੂੰ ਸਬਜ਼ੀ ਹਨਾ। ਸਬਜ਼ੀ ਦੀ ਅੱਡ ਟੈਨਸ਼ਨ ਆ ਰੋਜ਼ ਹੀ ਵੀ ਕੀ ਬਣਾਈਏ, ਕੀ ਬਣਾਈਏ, ਇਹ ਨੀ ਫਿਕਰ ਮੁੱਕਦਾ। ਇੱਕ ਤਾਂ ਲਸਣ ਵੀ ਨਾ ਜਿਹੜਾ ਆਪਾਂ ਮੁੱਲ ਮੁੱਲ ਲਿਆ ਹੋਇਆ ਲਸਣ ਇਹ, ਤੇ ਪਤਾ ਨੀ ਕੀ ਗੱਲ ਅੱਜ ਕੱਲ ਨਾ ਮਰ ਜੇ ਜਾਂਦਾ ਵਿੱਚੋਂ ਵਿੱਚੋਂ ਹਨਾ, ਗੱਠੀਆਂ ਜਿਹੜੀਆਂ ਲਸਣ ਦੀਆਂ ਕਲੀਆਂ ਨੇ ਮਰੀਆਂ ਜਿਹੀਆਂ ਨਿਕਲਦੀਆਂ ਨੇ, ਖਰਾਬ ਜਿਹਾ ਹੋਇਆ ਹੋਇਆ। ਚਲੋ ਵੈਸੇ ਮੈਂ ਥੋੜਾ ਹੀ ਪਾਉਂਗੀ, ਇਹ ਗੱਠੀ ਜਿਹੜੀ ਹੈਗੀ ਆ ਜਿੰਨਾ ਕੁ ਨਿਕਲਿਆ ਸਾਰਾ ਪਾ ਲੂੰਗੀ, ਜਿਹੜਾ ਖਰਾਬ ਹੋਇਆ ਆਪਾਂ ਸੁੱਟ ਦਾਂਗੇ। ਕਾਫੀ ਦਿਨਾਂ ਬਾਅਦ, ਤਕਰੀਬਨ ਮੈਂ ਕਹਿੰਨੀ ਵੀਹ ਪੱਚੀ ਦਿਨ ਹੋ ਗਏ ਸਾਨੂੰ ਆਲੂ ਪਕੌੜਿਆਂ ਦੀ ਸਬਜ਼ੀ ਬਣਾਈ ਨੂੰ। ਅੱਜ ਆਪਾਂ ਆਲੂ ਪਕੌੜਿਆਂ ਦੀ ਸਬਜ਼ੀ ਜਿਹੜੀ ਬਣਾ ਲੈਂਦੇ ਆ।
ਟੇਸਟੀ ਬਣਦੀ ਆ ਤੇ ਬਾਕੀ ਬੱਚਿਆਂ ਨੂੰ ਦੋਨਾਂ ਨੂੰ ਇਹ ਪਸੰਦ ਹੈਗੀ ਆ। ਇਹ ਗੱਲ ਦੀ ਮਤਲਬ ਮੈਨੂੰ ਹੈਗਾ ਆ ਹਨਾ, ਦੋਨਾਂ ਨੂੰ ਇਹ ਆਲੂ ਪਕੌੜਿਆਂ ਦੀ ਸਬਜ਼ੀ ਜਿਹੜੀ ਪਸੰਦ ਆ। ਨਹੀਂ ਤਾਂ ਕੋਈ ਸਬਜ਼ੀ ਬਣੀ ਹੋਵੇ, ਦਾਲ ਸਬਜ਼ੀ, ਤਾਂ ਇੱਕ ਜਾਣੇ ਨੇ ਨਖਰਾ ਕਰਨਾ ਹੀ ਹੁੰਦਾ ਆ। ਪਰ ਇਹਦੇ 'ਚ ਇਹ ਜਦੋਂ ਸਬਜ਼ੀ ਬਣਾਉਣੀ ਅਸੀਂ ਆਲੂ ਪਕੌੜਿਆਂ ਦੀ ਦਾਲ ਬਣਾਉਣੀ ਆ ਨਾ, ਬੱਚਿਆਂ ਨੂੰ ਕੋਈ ਨਖਰਾ ਨਹੀਂ ਹੁੰਦਾ ਇਹਨਾਂ ਦਾ, ਮਤਲਬ ਚੁੱਪ ਚਾਂਦ ਰੋਟੀ ਖਾ ਲੈਂਦੇ ਆ, ਐ ਨਹੀਂ ਕਹਿੰਦੇ ਮੰਮਾ ਦੂਜੀ ਆਪਸ਼ਨ ਕੀ ਆ। ਜੇ ਅਸੀਂ ਕੋਈ ਮਤਲਬ ਮੰਨ ਲਓ ਭਿੰਡੀਆਂ ਬਣਾਈਆਂ ਨੇ ਤਾਂ ਬੇਟੇ ਨੇ ਕਹਿਣਾ ਮੰਮਾ ਭਿੰਡੀਆਂ ਤੋਂ ਇਲਾਵਾ ਹੋਰ ਆਪਸ਼ਨ ਕੀ ਆ ਰੋਟੀ ਖਾਣ ਲਈ। ਤੇ ਜੇ ਅਸੀਂ ਦਾਲ ਬਣਾ ਲਈ ਮੂੰਗੀ ਛੋਲਿਆਂ ਦੀ ਤਾਂ ਬੇਟੀ ਨੇ, ਐਂ ਹੁੰਦਾ ਆ ਵੀ ਮਤਲਬ ਕਿਸੇ ਨੂੰ ਕੋਈ ਸਬਜ਼ੀ ਪਸੰਦ ਆ, ਕਿਸੇ ਨੂੰ ਕੋਈ ਪਸੰਦ ਆ। ਤੇ ਬਣਾਉਣ ਵਾਲੇ ਨੂੰ ਤਾਂ ਹੁੰਦਾ ਹੀ ਆ ਵੀ ਜਿਹੜੀ ਬਣ ਗਈ ਬਸ ਖਾ ਲਓ, ਠੀਕ ਆ ਹਨਾ। ਤੇ ਮੇਰੇ ਹਸਬੈਂਡ ਨੇ ਵੀ ਕਦੇ ਨਹੀਂ ਇਹ ਕਿਹਾ ਕਿ ਹਾਂ ਵੀ ਆਹ ਨੀ ਆਹ ਬਣਾਉਣਾ ਆ, ਪਰ ਉਹਨਾਂ ਦਾ ਫੇਵਰਟ ਸਾਗ ਆ। ਸਾਗ ਉਹਨਾਂ ਨੂੰ ਜਾਣੀ ਤੁਹਾਡੇ ਸਾਹਮਣੇ ਹੀ ਹੁਣ, ਮਤਲਬ ਜਦੋਂ ਵੀ ਮੈਂ ਸਾਗ ਧਰਦੀ ਮੈਂ vlog ਜ਼ਰੂਰ ਬਣਾਉਂਦੀ ਆ, ਤੇ ਤੁਸੀਂ ਦੇਖਿਆ ਹੀ ਆ ਨਾ, ਅਸੀਂ ਕਈ ਵਾਰੀ ਬਣਾ ਲਿਆ। ਹੁਣ ਮੈਂ ਹੀ ਉਹਨਾਂ ਨੂੰ ਮਨਾ ਕਰਤਾ, ਮੈਂ ਕਿਹਾ ਲਿਓ ਨਾ, ਵੀ ਜਿੱਦਾਂ ਹੁਣ ਹੜ੍ਹਾਂ ਹੁੜਾਂ ਦਾ ਪਾਣੀ ਆਇਆ ਹੋਇਆ ਤੇ ਉਹਦੇ ਨਾਲ ਸਾਗ ਆ ਜਿਹੜਾ ਸਾਫ਼ ਪਾਣੀ ਵਾਲਾ ਨਹੀਂ ਹੈਗਾ ਗਾ, ਸਹੀ ਨਹੀਂ ਹੈਗਾ। ਮੈਂ ਕਿਹਾ ਤੁਸੀਂ ਰਹਿਣ ਹੀ ਦਿਓ, ਲਓ ਨਾ ਹਨਾ। ਮੈਂ ਸਬਜ਼ੀਆਂ ਵੀ ਤਾਂਹੀਓ ਘੱਟ ਲੈਣ ਲੱਗ ਗਈ ਕਿਉਂਕਿ ਇਹ ਪਾਣੀ ਨਾ ਸਾਫ਼ ਵਾਲੀਆਂ ਨਹੀਂ ਹੈਗੀਆਂ ਸਬਜ਼ੀਆਂ। ਮੀਂਹ ਦਾ ਹੜ੍ਹਾਂ ਦਾ ਪਾਣੀ ਆ ਤੇ ਫਿਰ ਤੁਹਾਨੂੰ ਪਤਾ ਹਨਾ ਜਦੋਂ ਪਾਣੀ ਨਾਲਿਆਂ ਨੂਲਿਆਂ ਵਿੱਚ ਦੀ ਹੋ ਕੇ ਹੀ ਆਉਂਦੇ ਆ ਹੜ੍ਹ ਤਾਂ, ਤੇ ਫਿਰ ਉਹ ਕਿਸੇ ਕੰਮ ਦਾ ਨਹੀਂ ਹੁੰਦਾ ਗਾ ਪਾਣੀ। ਸਬਜ਼ੀ ਵੀ ਕਿੱਦਾਂ ਖਰਾਬ ਜਿਹੀ ਹੋਊਗੀ ਹਨਾ। ਤੇ ਤੋਰੀਆਂ ਵੀ ਆਪਣੇ ਘਰੇ ਲੱਗਦੀਆਂ ਨੇ, ਤੀਜੇ ਚੌਥੇ ਦਿਨ ਜਿਹੜੀਆਂ ਲੈ ਜਾਂਦੀਆਂ ਨੇ ਤੇ ਫਿਰ ਆਪਾਂ ਜਿਹੜੀਆਂ ਹੈਗੀਆਂ ਬਣਾ ਲਈਦੀਆਂ। ਜਿੱਦੇ ਇਹਨਾਂ ਦਾ ਮਨ ਕਰਦਾ ਲੈ ਵੀ ਆਉਂਦੇ, ਪਰ ਮੈਂ ਕਹਿੰਦੀ ਹੁੰਦੀ ਆ ਵੀ ਨਾ ਲਿਆਇਓ ਨਾ, ਪਰ ਹੁਣ ਤਾਂ ਕਈ ਦਿਨ ਹੋ ਗਏ ਆਪਾਂ ਬਣਾਈ ਨਹੀਂ ਹੈਗੀ। ਜਿੱਦੇ ਆਪਾਂ ਗੋਭੀ ਬਣਾਈ ਉਸ ਤੋਂ ਬਾਅਦ ਨਹੀਂ ਮੈਂ ਸਬਜ਼ੀ ਮੁੱਲ ਲੈਣ ਦਿੱਤੀ, ਮੈਂ ਕਿਹਾ ਰਹਿਣ ਦੋ, ਲਿਆਇਓ ਨਾ। ਦਾਲਾਂ ਦੂਲਾਂ ਨਾਲ ਹੀ ਕੰਮ ਚਲਾ ਲਈਦਾ ਆ। ਬਾਕੀ ਮਹਿੰਗੀਆਂ ਵੀ ਬਹੁਤ ਹੋਈਆਂ ਹੋਈਆਂ ਸਬਜ਼ੀਆਂ। ਕੋਈ ਵੀ ਸਬਜ਼ੀ ਆਪਾਂ ਲੈਂਦੇ ਆ ਨਾ, ਦੁੱਗਣੇ ਰੇਟ ਤੇ ਮਿਲਦੀ ਆ, ਕਿਉਂਕਿ ਮੀਂਹਾਂ ਨੇ ਮਾਰ ਬਹੁਤ ਦਿੱਤੀਆਂ। ਕਿੰਨੀ ਤਾਂ ਜ਼ਮੀਨ ਹੜ੍ਹਾਂ ਨੇ ਹੀ ਰੋਕ ਲਈ ਹੈ, ਹੜ੍ਹਾਂ ਵਾਲੇ ਪਾਣੀ ਨੇ। ਇੱਕ ਹਨਾ ਕਈ ਭੈਣਾਂ ਸਬਜ਼ੀ ਆ ਜਿਹੜੀ ਖੜ ਕੇ ਵੀ ਕੱਟ ਲੈਂਦੀਆਂ ਨੇ, ਪਰ ਮੈਂ ਹਮੇਸ਼ਾ ਸਬਜ਼ੀ ਜਿਹੜੀ ਬਹਿ ਕੇ ਕੱਟਦੀ ਆ। ਮੰਜੇ ਤੇ ਬੈਠ ਜਾਂਦੀ ਹਾਂ ਏਦਾਂ ਹੀ, ਫੇਰ ਸਬਜ਼ੀ ਕੱਟਦੀ ਆ, ਏਦਾਂ ਆਸਾਨੀ ਹੋ ਜਾਂਦੀ ਹੈ ਕੱਟਣ ਦੇ ਵਿੱਚ, ਸੌਖੀ ਲੱਗਦੀ ਆ ਮੈਨੂੰ।
ਬਰੀਕ ਬਰੀਕ ਆਪਾਂ ਪਿਆਜ਼ ਕੱਟ ਲੈਂਦੇ ਆ। ਕਹਿੰਦੇ ਹੁੰਦੇ ਆ ਕੰਮ ਨਹੀਂ ਮੁੱਕਦਾ ਸਾਰਾ ਦਿਨ, ਬੰਦਾ ਮੁੱਕਦਾ ਮੁੱਕ ਜਾਂਦਾ, ਕੰਮ ਨਹੀਂ ਮੁੱਕਦੇ ਹਨਾ। ਤੇ ਮਰਿਆਂ ਤੇ ਵੀ ਹਨਾ ਕੰਮ ਨੂੰ ਰੋਂ ਚੰਮ ਨੂੰ ਰੋਂਦੇ ਆ ਲੋਕ, ਕੰਮ ਨੂੰ ਰੋਂਦੇ ਆ, ਚੰਮ ਨੂੰ ਨਹੀਂ ਰੋਂਦੇ। ਜੇ ਮਰ ਜਾਂਦੇ ਆ ਫਿਰ ਕੰਮ ਨੂੰ ਰੋਂਦੇ ਆ, ਚੰਮ ਨੂੰ ਨਹੀਂ ਰੋਂਦਾ ਕੋਈ। ਹੁਣ ਜੇ ਨੋਹਾਂ ਕਹਿ ਦਿੰਦੀਆਂ ਨੇ ਅਸੀਂ ਪੇਕੇ ਜਾਣਾ, ਕਹਿ ਦੇਣਗੇ ਸਾਡਾ ਸਰਦਾ ਨਹੀਂ, ਤੇ ਜਦੋਂ ਮਰ ਜਾਂਦੀਆਂ ਫਿਰ ਵੀ ਤਾਂ ਸਰਦਾ ਹੀ ਆ। ਦੋ ਦਿਨ ਵੀ ਨੀ ਫਿਰ ਰਹਿਣ ਦਿੰਦੇ ਵੀ ਪਹਿਲਾਂ ਵੀ ਸਾਰਦੇ ਹੀ ਸੀਗੇ ਤੇ ਹੁਣ ਵੀ ਸਾਰ ਲਓ। ਇੱਕ ਅੱਧਾ ਦਿਨ ਵੀ ਨੀ ਸਾਰਦੇ, ਜਦ ਹੀ ਰੌਲਾ ਪਾਉਣ ਲੱਗ ਜਾਂਦੇ ਆ ਵੀ ਆ ਜਾਓ ਆ ਜਾਓ। ਪਹਿਲੀ ਗੱਲ ਤਾਂ ਜਾਣ ਨੂੰ ਹੀ ਨੀ ਹਾਮੀ ਭਰਦੇ ਛੇਤੀ। ਤੁਸੀਂ ਦੇਖਿਆ ਹੀ ਹੁਣ ਮੈਂ ਰੱਖੜੀਆਂ ਵੇਲੇ ਦੀ ਜਾ ਕੇ ਆਈ ਹੋਈ ਆ। ਆ ਗਏ ਮੇਰੇ ਬੱਚੇ ਟਿਊਸ਼ਨ ਤੋਂ। ਦੀਦੀ ਹਵਾ ਘੱਟ ਆ ਟਾਇਰ 'ਚ ਤੇ ਫਿਰ ਉਹ ਤੁਰ ਕੇ ਆਉਂਦੀ ਆ।
ਨਹੀਂ, ਤਾਂ ਚਲਾ ਕੇ ਆਉਂਦੀ ਆ।
ਹੌਲੀ ਹੌਲੀ ਆਊਗੀ।
ਹਾਂ, ਫਿਰ ਮੇਰੀ ਵੀ ਹੌਲੀ ਹੋਈ ਸੀ, ਫਿਰ ਮਗਰ ਜਾਣ ਕੇ ਰਹੀ, ਫਿਰ ਮਗਰ ਰਹਿ ਗਈ, ਮੇਰੀ ਵੀ ਹੌਲੀ ਹੋਈ ਸੀ।
ਅੱਛਾ।
ਤੇ ਮੈਂ ਕੀ ਕਰਾਂ?
ਠੀਕ ਆ, ਖੇੜੇ ਆਓ। ਉਧਰੋਂ ਭਰਵਾ ਲਓ ਡੈਡੀ ਹੁਣਾਂ ਤੋਂ, ਡੈਡੀ ਹੁਣੀ ਭਰ ਦੇਣਗੇ। ਲੈ ਜਾ। ਮਨਜੋਤ ਦੀ ਸਾਈਕਲ 'ਚ ਹਵਾ ਘੱਟ ਆ, ਜਸ਼ਨ ਕਹਿੰਦਾ ਮੈਂ ਭਰਾ ਕੇ ਲੈ ਕੇ ਆਉਣਾ।
ਸਿਤਾਰੇ ਬਣਾ ਕੇ ਆਏ।
ਸੱਚ ਸਾਂਝੀ ਲੱਗੂਗੀ ਹਨਾ ਹੁਣ ਸਾਰਿਆਂ ਦੀ।
ਇੱਕੀ ਨੂੰ ਅਸੀਂ ਤਾਰੇ ਬਣਾ ਕੇ ਆਏ।
ਆਵੇ ਕਰਨ ਕੇ ਵੀ ਬਹੁਤ ਕਰੀ ਜਾਂਦੇ ਸੀ, ਤਾਰੇ ਬਣਾਈ ਜਾਂਦੇ ਸੀ।
ਬਹੁਤ ਸੋਹਣੇ ਤਾਰੇ ਬਣਾਏ ਅਸੀਂ, ਬਹੁਤ ਸੋਹਣੇ ਤਾਰੇ ਬਣਾਏ।
ਦੇਖਦੇ ਆਂ ਜੇ ਜਾ ਹੋਇਆ ਤਾਂ।
ਆਹੋ, ਬਣਾਏ ਜਾਂਦੇ ਆ ਤੇ ਇੱਕੀ ਇੱਕੀ ਤਰੀਕ ਨੂੰ ਸਾਂਝੀ ਲੱਗੂਗੀ।
ਹਾਂ, ਸਾਂਝੀ ਤੇ ਜਾਇਆ ਜਾਵਾਂਗੇ, ਦੇਖਾਂਗੇ ਜੇ ਦਾਦੀ ਹੁਣਾਂ ਨੇ ਕਹਿ ਤਾ ਵੀ ਜਾ ਵੜਾ ਤੇ ਪਾਪੇ ਤੇਰੇ ਨੇ, ਕਿਉਂਕਿ ਉਹਨਾਂ ਨੂੰ ਪੁੱਛੇ ਬਿਨਾਂ ਫਿਰ ਆਪਾਂ ਜਾਂਦੇ ਨਹੀਂ ਨਾ ਸਾਂਝੀ ਤੇ।
ਹਾਂ,
ਤੈਨੂੰ ਤਾਂ ਕੁਛ ਨੀ ਕਹਿਣਾ, ਤੈਨੂੰ ਤਾਂ ਦਾਦੀ ਨੇ ਕਹਿਣਾ ਚੱਲ ਚੱਲੀਏ।
ਅਦਰਕ ਕਾਤੇ?
ਹੂੰ।
ਅਦਰਕ।
ਕੋਈ ਨੀ, ਪਤਾ ਹੀ ਨੀ ਲੱਗਣਾ, ਕੱਲ ਪਤਾ ਲੱਗਿਆ। ਇਹ ਕਹਿੰਦੀ ਅਦਰਕ ਨੀ ਪਾਉਣਾ ਹੈਗਾ ਸਬਜ਼ੀ ਦੇ ਵਿੱਚ, ਤੇ ਕੱਲ ਇਹਨੂੰ ਪਤਾ ਵੀ ਨੀ ਲੱਗਿਆ ਵੀ ਅਦਰਕ ਪਾਇਆ ਹੋਇਆ ਵਾ। ਚੁੱਪ ਚਾਂਦ ਜਿਹੜੀ ਖਾ ਲਈ ਸਬਜ਼ੀ।
ਮੈਂ ਤੇ ਸਬਜ਼ੀ ਨਹੀਂ ਖਾਂਦਾ।
ਤੋਰੀਆਂ ਦੀ ਸਬਜ਼ੀ ਬਣਾਈ ਸੀ ਅਸੀਂ। ਹੂੰ।
ਉਹ ਮੰਮੀ ਇਹਨੂੰ ਨਾ ਆ ਪੀਸ ਕੇ ਪਾ ਦੇ, ਫਿਰ ਖਾਇਆ।
ਨੇੜੇ ਹੋ ਕੇ ਬੋਲ ਮੇਰੇ।
ਇਹਨੂੰ ਪੀਸ ਕੇ ਪਾ ਦੇ ਕਰ, ਫਿਰ ਖਾਇਆ ਕਰ।
ਅੱਛਾ। ਮਾਈਕ ਲੱਗਾ ਵਾ ਮਾਈਕ।
ਫਿਰ ਮੈਂ ਨੇੜੇ ਨਹੀਂ ਹੋਊਗਾ।
ਤੇ ਦੂਰੋਂ ਤੇਰੀ ਆਵਾਜ਼ ਨਹੀਂ ਆਉਂਦੀ ਹੈ।
ਮੈਂ ਨੇੜੇ ਨਹੀਂ ਹੋਊਗਾ।
ਨੇੜੇ ਨਹੀਂ ਹੋਏਗੀ।
ਨਾ।
ਬੱਚਿਆਂ ਦੀ ਵੀ ਕਮਾਲ ਹੀ ਆ, ਜੇ ਕਦੇ ਤਾਂ ਆਪਦੀ ਮਰਜ਼ੀ ਨਾਲ ਹੀ ਕਹਿਣਗੇ ਅਸੀਂ vlog ਵਿੱਚ ਆਉਣਾ। ਐਵੇਂ ਨਾ ਕਰ, ਤੇਰਾ ਨਹੁੰ ਦੁਖੂਗਾ, ਇਹਦਾ ਆਲੂ ਦਾ ਕੁਛ ਨਹੀਂ ਜਾਣਾ। ਤੇ ਹੋਰ।
ਆ ਦੇ, ਮੈਂ ਤਾਰੇ ਬਣਾ ਕੇ ਆਇਆ।
ਠੀਕ ਆ, ਖੇਡ ਲਓ ਪੁੱਤ ਹੁਣ ਬਿੰਦ ਝੱਟ ਫਿਰ।
ਮੈਂ ਤਾਂ ਖੇਡਦਾ ਹੀ ਨਹੀਂ।
ਉਹ ਤੇਰੀ ਸਾਈਕਲ ਉੱਥੇ ਖੜਾਇਆ ਦਾ। ਫਿਰ ਪਤਾ ਕੀ ਆ, ਸ਼ਾਮ ਨੂੰ ਫਿਰ ਤੂੰ ਕਹਿ ਦੇਣਾ ਮੈਂ ਉੱਧਰ ਜਾਣਾ, ਉਦੋਂ ਹਨੇਰਾ ਹੋਇਆ ਹੁੰਦਾ। ਹੁਣ ਜਾ ਵੜੋ, ਜਿਹਨੇ ਜਾਣਾ ਉੱਧਰ ਜਾ ਆਓ।
ਮੰਮੀ ਉਹਨੂੰ ਕਹ ਸਾਈਕਲ ਦੀ ਅਜੀ ਉਧਰ ਅਜੀ ਸਾਈਕਲ ਉਧਰ ਖੜੀ ਆ।
ਮੈਂ ਵੀ ਆਉਣੀ ਆ, ਬਸ ਧਾਰ ਚੋ ਕੇ ਲੈ ਕੇ ਆਉਣੀ ਆ, ਮੈਂ ਸਬਜ਼ੀ ਕੱਟ ਦਿਆਂ। ਸਾਈਕਲ ਉੱਧਰ ਖੜੀ ਆ।
ਹਾਂ, ਮੈਂ ਨਹੀਂ, ਮੈਂ ਤਾਂ ਖੇਡਣ ਚੱਲਿਆ।
ਜਾ ਆ, ਚੱਕ ਲਿਆਊਗੀ ਆਪੇ ਆਪਦੀ ਸਾਈਕਲ। ਪੀ ਲਾ ਪਾਣੀ। ਇਹ ਅਦਰਕ ਨਹੀਂ ਪਾਉਣ ਦਿੰਦੀ, ਇਹ ਤਾਂ ਚੋਰੀ ਚੋਰੀ ਪਾਉਂਦੇ ਹੁੰਦੇ ਆ ਇਹ ਟਿਊਸ਼ਨ ਤੋਂ ਆ ਗਏ ਉੱਪਰੋਂ। ਪਰ ਇਹਨੂੰ ਬਾਅਦ ਚੋਂ ਪਤਾ ਵੀ ਨਹੀਂ ਲੱਗਦਾ ਹੁੰਦਾ ਵੀ ਅਦਰਕ ਪਾਇਆ ਵਾ। ਚੁੱਪ ਕਰਕੇ ਖਾ ਲੈਣਾ ਇਹਨੇ। ਮੈਂ ਪਤਾ ਕੀ ਕਰਦੀ ਹੁੰਨੀ ਆ, ਅਦਰਕ ਨੂੰ ਨਾ, ਲਸਣ ਅਦਰਕ ਨੂੰ ਪਹਿਲਾਂ ਭੁੰਨ ਲੈਂਦੀ ਹੁੰਨੀ ਆ, ਜਦੋਂ ਅਦਰਕ ਪਾਵਾਂ ਉਦੋਂ, ਤੇ ਫਿਰ ਉਹਦੇ ਨਾਲ ਜਿਹੜਾ ਹੈਗਾ ਆ ਪਤਾ ਨਹੀਂ ਲੱਗਦਾ ਅਦਰਕ ਪਾਏ ਦਾ। ਚੰਗੀ ਤਰ੍ਹਾਂ ਪਹਿਲਾਂ ਭੁੱਜ ਜਾਂਦਾ ਆ ਕੁਛ ਕੁਛ, ਫਿਰ ਪਿਆਜ਼ ਦੇ ਨਾਲ ਭੁੱਜੀ ਜਾਂਦਾ ਆ ਤੇ ਪਤਾ ਹੀ ਨਹੀਂ ਲੱਗਦਾ। ਆਪਾਂ ਹੁਣ ਕੱਟ ਦਿੰਨੇ ਆ ਆਲੂ। ਆਲੂ ਕਚਾਲੂ ਬੇਟਾ ਕਹਾਂ ਗਏ ਥੇ? ਹੁਣ ਨਾ ਦਿਨ ਛੋਟੇ ਹੋਣ ਲੱਗ ਪਏ ਤੇ ਜਲਦੀ ਦਿਨ ਛਿਪ ਜਾਂਦਾ ਵਾ। ਦਿਨੋਂ ਦਿਨ ਛੋਟੇ ਹੀ ਹੋ ਜਾਣੇ ਹੁਣ ਬਸ। ਮਿੰਟੋ ਮਿੰਟ ਹੀ ਦਿਨ ਜਾਂ ਲੰਘ ਜਾ ਕਰਨਾ ਵਾ।
ਦੋ ਅਕਤੂਬਰ ਨੂੰ ਹੈਗਾ ਦੁਸਹਿਰਾ ਤੇ ਮੇਰੇ ਖਿਆਲ ਵੀਹ ਅਕਤੂਬਰ ਦੀ ਹੈਗੀ ਹੈ ਦੀਵਾਲੀ, ਤੇ ਹੁਣ ਇਹ ਦੀਵਾਲੀ ਦੀਆਂ ਵੀ ਸਫਾਈਆਂ ਆਪਾਂ ਨੂੰ ਸ਼ੁਰੂ ਕਰਨੀਆਂ ਨੇ ਆਪਾਂ। ਵੈਸੇ ਮੈਂ ਤਾਂ ਇੱਕ ਵਾਰ ਸਫਾਈ ਕਰ ਦਿੱਤੀ ਆ, ਫੇਰ ਵੀ ਮੋਟਾ ਮੋਟਾ ਜਿਹਾ ਆਪਾਂ ਜਿਹੜਾ ਹੈਗਾ ਝਾੜ ਦਿਆਂਗੇ ਇੱਕ ਵਾਰੀ, ਫੇਰ ਵੀ ਜਾਲੇ ਜੂਲੇ ਜੇ ਲਾਹਾਂਗੇ, ਪਰ ਮੈਂ ਨੇੜ ਜੇ ਕਰੂੰਗੀ। ਪਹਿਲਾਂ ਸੋਚਦੇ ਸੀ ਕੱਚੇ ਵਿਹੜੇ ਵਿੱਚ ਮਿੱਟੀ ਫੇਰ ਦੇਵਾਂਗੇ, ਫਿਰ ਮੈਂ ਇਹ ਮੈਂ ਕਿਹਾ ਵੀ ਮਿੱਟੀ ਲਿਆ ਦਿਓ, ਇਹ ਕਹਿੰਦੇ ਰਹਿਣ ਦੇ ਤੂੰ, ਦੀਵਾਲੀ ਤੋਂ ਬਾਅਦ ਆਪਾਂ ਫਰਸ਼ ਹੀ ਲਵਾ ਦਿਆਂਗੇ, ਨਾਲੇ ਰੋੜੇ ਰਾੜੇ ਜੇ ਹੈਗੇ ਆ, ਹੱਥ ਹੁੱਥ ਚ ਵੱਜੂਗਾ ਰੋੜਾ, ਰਹਿਣ ਦੇ ਮਿੱਟੀ ਲਾਉਣ ਨੂੰ। ਪਹਿਲਾਂ ਮੇਰੀ ਲਾਈ ਹੁੰਦੀ ਸੀ, ਤੁਸੀਂ ਦੇਖਿਆ ਹੀ ਆ ਪਹਿਲੀਆਂ video ਦੇ ਵਿੱਚ। ਹੁਣ ਲਾਉਣ ਨਹੀਂ ਦਿੰਦੇ, ਕਹਿੰਦੇ ਹੱਥ 'ਚ ਰੋੜਾ ਰਾੜਾ ਵੱਜਿਆ ਤੇ ਔਖਾ ਹੋ ਜਾਣਾ ਆ। ਦੇਖਦੇ ਆ ਫਰਸ਼ ਲਵਾਉਣ ਦੀ। ਵੈਸੇ ਸੁਣਨ 'ਚ ਤਾਂ ਇਹ ਵੀ ਆਇਆ, ਕਹਿੰਦੇ ਸੱਤ ਮਹੀਨੇ ਭੱਠੇ ਬੰਦ ਕਰਤੇ ਆ, ਇੱਟਾਂ ਕਹਿੰਦੇ ਟਾਈਲਾਂ ਇੱਟਾਂ ਨਹੀਂ ਮਿਲਣੀਆਂ। ਮੇਰਾ ਭਰਾ ਜਿਹੜਾ ਮਿਸਤਰੀ ਨਾਲ ਲੱਗਿਆ ਹੋਇਆ, ਉਹ ਉੱਥੇ ਗੱਲਾਂ ਗੁੱਲਾਂ ਕਰਦੇ ਸੀ, ਉਹਨੇ ਮੈਨੂੰ ਦੱਸਿਆ ਆ। ਬਾਕੀ ਪਤਾ ਨਹੀਂ ਹਨਾ, ਉਹ ਕਹਿੰਦਾ ਬਾਕੀ ਮੈਨੂੰ ਪਤਾ ਨਹੀਂ ਭੈਣੇ, ਵੀ ਉੱਥੇ ਗੱਲਾਂ ਕਰਦੇ ਸੀਗੇ। ਪਰ ਦੀਵਾਲੀ ਤੋਂ ਬਾਅਦ ਹੀ ਦੇਖਾਂਗੇ ਆਪਾਂ ਫਰਸ਼ ਦਾ, ਤਾਂ ਪਹਿਲਾਂ ਪਹਿਲਾਂ ਨਹੀਂ ਲਵਾਉਂਦੇ ਹੈਗੇ, ਬਾਅਦ ਬੂਦ ਚ ਦੇਖ ਲਾਂਗੇ, ਜਨਵਰੀ ਫਰਵਰੀ ਤੱਕ ਦੇਖਾਂਗੇ ਵੀ ਲਵਾਉਂਦੇ ਆ ਲਵਾਉਂਦੇ ਆ। ਲੰਮੇ ਲੰਮੇ ਕੱਟ ਦੇਣੇ ਆ ਮੈਂ ਆਲੂ, ਬਰੀਕ ਨਹੀਂ ਕਰਨੇ ਪੀਸ। ਟਾਈਮ ਵੀ ਸਵਾ ਛੇ ਦਾ ਹੋ ਗਿਆ, ਧਾਰ ਚੋਣੀ ਆ ਜਾ ਕੇ ਹਲੇ ਮੈਂ। ਫਿਰ ਆਣ ਕੇ ਲਾਉਂਗੀ ਮੈਂ ਤੜਕਾ, ਗੋਹਾ ਸਿੱਟ ਕੇ ਫਿਰ ਧਾਰ ਚੋਊਂਗੀ, ਫਿਰ ਆ ਕੇ ਤੜਕਾ ਲਾਉਂਗੀ। ਰਹਿਰਾਸ ਦਾ ਟਾਈਮ ਪਾਠ ਆ ਜਿਹੜਾ ਹੋਣ ਲੱਗ ਗਿਆ। vlog ਆ ਜਿਹੜਾ ਲੇਟ ਹੀ ਸ਼ੁਰੂ ਕੀਤਾ ਵਾ, ਕਿਉਂਕਿ ਪਹਿਲਾਂ ਸੁਬਾਹ ਦਾ vlog ਬਣਾ ਕੇ ਤੇ ਦੇਣਾ ਸੀ, ਸੁਬਾਹ vlog ਹੈ ਨਹੀਂ ਸੀ ਮੇਰੇ ਕੋਲ। ਫਿਰ ਮੈਂ ਸੁਬਾਹ ਦਾ ਜੇ ਮੈਂ ਨਾ ਮਤਲਬ ਉਦੋਂ ਮੈਂ ਜਿੰਨਾ ਕੁ ਮੈਥੋਂ ਬਣਿਆ ਮੈਂ ਉਨੀ ਕੁ ਦੀ ਐਡੀਟਿੰਗ ਕਰਕੇ ਪਾ ਦਿੱਤੀ, ਤੇ ਜੇ ਫਿਰ ਹੁਣ ਨਾਲ ਇਹ ਵਾਲਾ ਵੀ ਬਣਾ ਕੇ ਪਾਉਂਦੀ ਹਨਾ, ਫਿਰ ਲੰਬਾ ਵਾਲਾ ਹੋ ਜਾਣਾ ਸੀ। ਹੁਣ ਦਸ ਮਿੰਟ ਦਾ ਤਾਂ ਉਹੀ ਆ, ਤੇ ਫਿਰ ਇਹ ਕਿੰਨਾ ਇਹ ਹੋ ਜਾਣਾ ਸੀਗਾ, ਤਾਂ ਕਰਕੇ ਮੈਂ ਜਿਹੜਾ ਹੈਗਾ ਆ ਉਹਨੂੰ ਅਲੱਗ ਤੋਂ ਹੀ ਪਾ ਦਿੱਤਾ। ਚਲੋ ਜੀ।
ਰੱਖ ਕੇ ਅੰਦਰ ਸਮਾਨ।
ਲਓ ਜੀ, ਚੁੱਲ੍ਹੇ ਤੇ ਆਪਾਂ ਅੱਗ ਬਾਲ ਕੇ ਜਿਹੜਾ ਹੈਗਾ ਆ ਪਤੀਲਾ ਆਪਾਂ ਨੇ ਰੱਖ ਲਿਆ ਤੇ vlog ਵੀ ਥੋੜਾ ਜਿਹਾ ਲੰਬਾ ਹੀ ਹੋ ਗਿਆ। ਮੈਂ ਸਬਜ਼ੀ ਕੱਟਦੇ ਕੱਟਦੇ ਤੁਹਾਡੇ ਨਾਲ ਗੱਲਾਂ ਬਹੁਤ ਸਾਰੀਆਂ ਮਾਰੀਆਂ। ਤੇ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਇੱਕ ਕੜਛੀ ਤੇਲ ਦੀ, ਸਰੋਂ ਦਾ ਤੇਲ ਆ, ਤੁਸੀਂ ਜਿਹੜਾ cooking ਆਇਲ ਆ ਜਿਹੜਾ ਯੂਜ਼ ਕਰਦੇ ਹੋ ਉਹੀ ਇਹਦੇ ਵਿੱਚ ਪਾ ਲੈਣਾ ਆ। ਤੇ ਮੈਂ ਆਪਣੇ ਤਰੀਕੇ ਨਾਲ ਤੁਹਾਨੂੰ ਜਿਹੜੀ ਹੈਗੀ ਸਬਜ਼ੀ ਬਣਾਉਣੀ ਦੱਸੂੰਗੀ ਆਲੂ ਦੀ, ਕਿੱਦਾਂ ਬਣਾਉਂਦੇ ਆ ਅਸੀਂ ਤੇ ਤੁਸੀਂ ਕਿੱਦਾਂ ਬਣਾਉਂਦੇ, ਤੁਸੀਂ ਵੀ ਜ਼ਰੂਰ ਦੱਸਿਓ ਕਿ ਤੁਹਾਡੀ ਵੀ ਇਸੇ ਤਰ੍ਹਾਂ ਬਣਦੀ ਹੈ ਰੈਸਪੀ ਸਬਜ਼ੀ ਦੀ। ਆਲੂ ਪਕੌੜਿਆਂ ਦੀ ਰੈਸਪੀ ਇਹੀ ਆ। ਅੱਗ ਬੁਝ ਗਈ ਕਿਉਂਕਿ ਮੈਂ ਕੂਲਰ ਲਾ ਦਿੱਤਾ ਨਾ, ਕੂਲਰ ਦੀ ਹਵਾ ਜਿਹੜੀ ਇੱਧਰ ਨੂੰ ਆ ਰਹੀ ਆ। ਤੇ ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ ਤੇ ਜਦ ਤਾਈਂ ਆਪਾਂ ਇਹ ਪਕੌੜੇ ਆ ਜਿਹੜੇ ਪਾਣੀ ਵਿੱਚ ਭਿਉਂ ਲੈਂਦੇ ਆ, ਕਿਉਂਕਿ ਤੜਕਾ ਲੱਗਦੇ ਲੱਗਦੇ ਹੀ ਇਹ ਭਿੱਜ ਜਾਣੇ ਆ। ਅੱਗ ਬੁਝ ਜਾਂਦੀ ਆ। ਚੁੱਲ੍ਹੇ ਉੱਤੇ ਵੈਸੇ ਕੰਮ ਕਰਨਾ ਵਧੀਆ ਲੱਗਦਾ ਵਾ ਮੈਨੂੰ। ਲਓ ਜੀ, ਤੇਲ ਆ ਜਿਹੜਾ ਆਪਣਾ ਗਰਮ ਹੋ ਗਿਆ। ਮੈਂ ਥੋੜਾ ਜਿਹਾ ਕੈਮਰਾ ਬੰਦ ਕਰ ਲਿਆ ਸੀਗਾ, ਮੈਂ ਅੱਗ ਨਹੀਂ ਸੀ ਮੱਚਦੀ ਪਈ। ਇਹਦੇ 'ਚ ਪਾਵਾਂਗੇ ਆਪਾਂ ਜੀਰਾ, ਅੱਧਾ ਚਮਚ ਜੀਰੇ ਦਾ ਪਾ ਦਿੰਦੇ ਆ ਤੇ ਜੀਰੇ ਨੂੰ ਭੁੰਨ ਦਾਂਗੇ। ਇਹਦੇ ਵਿੱਚ ਆਪਾਂ ਕੱਟਿਆ ਹੋਇਆ ਜੀ ਅਦਰਕ ਤੇ ਲਸਣ ਤੇ ਪਿਆਜ਼ ਦੋ। ਆਪਾਂ ਪਹਿਲਾਂ ਪਾਵਾਂਗੇ ਅਦਰਕ ਤੇ ਲਸਣ, ਇਹਨਾਂ ਨੂੰ ਭੁੰਨਾਂਗੇ ਇਸ ਤਰ੍ਹਾਂ ਨਾ, ਫਿਰ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਅਦਰਕ ਪਾਇਆ ਆ, ਸਾਡੇ ਬੱਚਿਆਂ ਨੂੰ ਤਾਂ ਨਹੀਂ ਲੱਗਦਾ। ਥੋੜਾ ਜਿਹਾ ਇਹਨੂੰ ਸੇਕ ਦਵਾ ਲੈਂਦੇ ਹਾਂ, ਕੜਛੀ ਨਾ ਵਿੱਚ ਰਹਿ ਜਾਂਦੀ ਹੈ। ਇੱਧਰ ਮੈਂ ਪਕੌੜੇ ਜਿਹੜੇ ਭਿਉਂਈ ਜਾਂਦੀ ਹਾਂ, ਜਿਹੜੇ ਵੱਡੇ ਆ ਉਹਨਾਂ ਦੇ ਪੀਸ ਕਰ ਕਰਕੇ ਜਿਹੜੇ ਹੈਗੇ ਆ ਰੱਖੀ ਜਾਂਦੀ ਹਾਂ। ਤੇ ਜਦੋਂ ਲਸਣ ਅਦਰਕ ਨੂੰ ਆਪਾਂ ਕੱਲਿਆਂ ਭੁੰਨਦੇ ਆ ਨਾ ਬਿਨਾਂ ਪਿਆਜ਼ ਪਾਏ ਤੋਂ ਪਹਿਲਾਂ ਪਹਿਲਾਂ ਹਨਾ, ਤਾਂ ਸਮੈਲ ਬੜੀ ਸੋਹਣੀ ਆਉਂਦੀ ਤੇ ਸਬਜ਼ੀ ਦਾ ਵੀ ਟੇਸਟ ਵੱਖਰਾ ਹੀ ਆਉਂਦਾ ਆ। ਜਿਹੜੇ ਹਲਵਾਈ ਆ ਨਾ ਉਹ ਵੀ ਇਦਾਂ ਹੀ ਕਰਦੇ, ਲਸਣ ਅਦਰਕ ਦਾ ਪੇਸਟ ਆ ਜਿਹੜਾ ਅਲੱਗ ਬਣਾਉਂਦੇ ਆ।
ਦੇਖ ਸਕਦੇ ਆ, ਬਸ ਭੁੱਜ ਗਿਆ ਇਹ। ਤੇ ਹੁਣ ਇਹਦੇ ਵਿੱਚ ਪਾ ਦਿਆਂਗੇ ਆਪਾਂ ਪਿਆਜ਼, ਤੇ ਜੇ ਤੁਸੀਂ ਹਰੀ ਮਿਰਚ ਪਾਉਣੀ ਉਹ ਵੀ ਇੱਥੇ ਹੀ ਪਾ ਲਿਓ। ਮੈਂ ਹਰੀ ਮਿਰਚ ਤੇ ਟਮਾਟਰ ਕੁਛ ਨਹੀਂ ਪਾਉਣਾ, ਵੈਸੇ ਤਾਂ ਪਏ ਆ ਟਮਾਟਰ ਉੱਧਰ, ਮੰਮੀ ਕਹਿੰਦੀ ਸੀ ਲੈ ਜਾਓ, ਪਰ ਮੈਂ ਨਹੀਂ ਲਿਆਈ, ਮੈਂ ਨਹੀਂ ਪਾਉਣੇ ਹੈਗੇ। ਲਓ ਜੀ, ਆਪਾਂ ਭੁੰਨ ਲਾਂਗੇ ਪਿਆਜ਼। ਜਿੰਨੇ ਕੁ ਤੁਸੀਂ ਪਕੌੜੇ ਪਾਉਣੇ ਓਨੇ ਕੁ ਪਕੌੜੇ ਜਿਹੜੇ ਤੁਸੀਂ ਡਿੱਪ ਕਰ ਲਿਓ, ਮੈਂ ਥੋੜ੍ਹੇ ਜਿਹੇ ਜ਼ਿਆਦਾ ਪਾਉਂਗੀ ਕਿਉਂਕਿ ਬੱਚਿਆਂ ਨੇ ਨਾ ਪਕੌੜੇ ਪਕੌੜੇ ਹੀ ਕੱਢਣੇ ਆ, ਆਲੂਆਂ ਨੂੰ ਤੇ ਹੱਥ ਹੀ ਨਹੀਂ ਲਾਉਣਾ ਉਹਨਾਂ ਨੇ। ਅਸੀਂ ਆਲੂਆਂ ਨਾਲ ਵੀ ਰੋਟੀ ਖਾ ਲਈਏ। ਮੈਂ ਕਈ ਵਾਰ ਵਿੱਚ ਇਹਦੇ ਜਿਹੜੀਆਂ ਮਕੰਦ ਵੜੀਆਂ ਹੁੰਦੀਆਂ ਨੇ ਉਹ ਵੀ ਪਾ ਦਿੰਦੀ ਆ, ਪਰ ਅੱਜ ਨਹੀਂ ਪਾਉਂਦੀ ਹੈਗੀ, ਅੱਜ ਬਸ ਆਲੂ ਪਕੌੜੇ। ਲਓ ਜੀ, ਪਕੌੜੇ ਆਪਾਂ ਨੇ ਭਿਉਂ ਲਏ ਆ। ਤੜਕਾ ਆਪਾਂ ਭੁੰਨ ਲਈਏ ਚੰਗੀ ਤਰ੍ਹਾਂ। ਲਓ ਜੀ, ਆਪਣਾ ਲਸਣ, ਪਿਆਜ਼, ਅਦਰਕ ਸਾਰਾ ਕੁਝ ਆਪਾਂ ਭੁੰਨ ਲਿਆ ਆ। ਹੁਣ ਇਹਦੇ ਵਿੱਚ ਪਾਵਾਂਗੇ ਪਹਿਲਾਂ ਮਸਾਲੇ, ਮਤਲਬ ਹਲਦੀ, ਨਮਕ ਤੇ ਮਿਰਚ, ਬਸ ਤਿੰਨ ਹੀ ਚੀਜ਼ਾਂ ਪਾਉਣੀਆਂ ਨੇ ਮੈਂ। ਸਵਾਦ ਅਨੁਸਾਰ ਆਪਾਂ ਨਮਕ ਤੇ ਮਿਰਚ ਆ ਜਿਹੜੀ ਪਾ ਦਿਆਂਗੇ, ਫਿਰ ਹਲਦੀ ਪਾ ਦਿੰਨੇ ਆ। ਸਮੈਲ ਬੜੀ ਸੋਹਣੀ ਆਉਂਦੀ ਆ। ਥੋੜਾ ਜਿਹਾ ਇਹਨਾਂ ਨੂੰ ਲਾਉਂਦੇ ਆ ਸੇਕ, ਧੂਏ ਨਾਲ ਜ਼ੁਕਾਮ ਜਿਹਾ ਹੋ ਜਾਂਦਾ ਪਰ। ਓ ਮਾਈ ਗੋਡ, ਪਟਾਕੇ ਪੈ ਰਹੇ ਨੇ।
ਚੁੱਲ੍ਹੇ ਉੱਤੇ ਸਬਜ਼ੀ ਬਣਦੀ ਵੀ ਬਹੁਤ ਛੇਤੀ ਆ ਤੇ ਬਹੁਤ ਟੇਸਟ ਵੀ ਆ ਜਿਹੜਾ ਚੁੱਲ੍ਹੇ ਵਾਲੀ ਚੀਜ਼ ਬਣੀ ਹੋਈ ਚੀਜ਼ ਦਾ ਨਾ ਵੱਖਰਾ ਹੀ ਹੋ ਜਾਂਦਾ ਆ। ਤੇ ਲਓ ਜੀ, ਹੁਣ ਆਪਾਂ ਇਹਦੇ 'ਚ ਪਾ ਦਿੰਨੇ ਆ ਆਲੂ। ਆਲੂ ਮੈਂ ਚਾਰ ਲਏ ਨੇ ਮੀਡੀਅਮ ਸਾਈਜ਼ ਦੇ, ਤੇ ਲੰਬੇ ਲੰਬੇ ਮੈਂ ਇਹਨਾਂ ਨੂੰ ਇਸ ਤਰ੍ਹਾਂ ਲੰਬੇ ਲੰਬੇ ਮੈਂ ਕੱਟ ਲਏ। ਚਾਰ ਪੰਜ ਆਲੂ ਆ ਇਹ। ਇਹ ਨੇ ਜੀ ਆਪਾਂ ਪਕੌੜੇ ਭਿਉਂਤੇ ਸੀ ਤੇ ਮੈਂ ਇਦਾਂ ਹੀ ਸਣੇ ਪਾਣੀ ਪਾ ਦੇਣਾ, ਮੈਂ ਪਾਣੀ ਇਹਨਾਂ ਦਾ ਕੱਢਦੀ ਨਹੀਂ ਹੁੰਦੀ। ਤੇ ਪਾਣੀ ਜਿਹੜਾ ਮੈਨੂੰ ਥੋੜਾ ਜਿਹਾ ਘੱਟ ਲੱਗ ਰਿਹਾ ਸਬਜ਼ੀ 'ਚ, ਮੈਂ ਹੋਰ ਲਿਆ ਕੇ ਪਾ ਫਿਰ ਆ ਜਿਹੜਾ ਇਹਨੂੰ ਢੱਕ ਦਿਆਂਗੇ ਪੱਕਣ ਵਾਸਤੇ। ਲਓ ਜੀ, ਪਾਣੀ ਆਪਾਂ ਨੇ ਪਾ ਦਿੱਤਾ, ਉੱਪਰੋਂ ਲਾ ਦਿੱਤਾ ਇਹਦੇ ਢੱਕਣ, ਤੇ ਹੁਣ ਇਹਨੂੰ ਸਬਜ਼ੀ ਨੂੰ ਆਪਾਂ ਚੰਗੀ ਤਰ੍ਹਾਂ ਪੱਕਣ ਦੇਵਾਂਗੇ। ਸਬਜ਼ੀ ਬਣਦੀ ਨੂੰ ਆ ਜਿਹੜਾ ਕਾਫੀ ਟਾਈਮ ਹੋ ਗਿਆ ਆ, ਤੇ ਆਪਾਂ ਕਰਦੇ ਆ ਹੁਣ ਇਹਨੂੰ ਚੈੱਕ। ਕੜਛੀ ਕਿੱਥੇ ਆ? ਲਓ ਜੀ, ਚੱਕੋ, ਪਕੌੜਾ ਆਪਣਾ ਜਿਹੜਾ ਹੈਗਾ ਆ ਰਿੱਝ ਗਿਆ, ਤੇ ਆਲੂ ਤਾਂ ਛੇਤੀ ਰਿੱਝ ਜਾਂਦੇ ਆ, ਇਹ ਜਿਹੜੇ ਡਾਇਮੰਡ ਆਲੂ ਪਾਏ ਹੋਏ ਆ ਆਪਾਂ ਨੇ। ਸਬਜ਼ੀ ਬਣ ਕੇ ਆਪਣੀ ਹੋ ਗਈ ਆ ਰੈਡੀ। ਜੇਕਰ ਤੁਹਾਨੂੰ video ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ।